ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਗਾਇਜ਼, ਅਸੀਂ ਦੋਨੋਂ, ਮੈਂ ਤੇ ਮੇਰਾ ਬੇਟਾ, ਦੋਨੋਂ ਹੀ ਢਿੱਲੇ ਹੋ ਗਏ ਆ। ਤੇ ਤੁਸੀਂ ਸਾਰੇ ਜਣੇ ਨਾ ਦੁਆ ਕਰਿਓ ਕਿ ਮੇਰਾ ਬੇਟਾ ਜਲਦੀ ਜਲਦੀ ਠੀਕ ਹੋ ਜਾਵੇ। ਮੇਰਾ ਕੀ ਹੈ, ਮੈਂ ਤਾਂ ਆਪ ਹੀ ਠੀਕ ਹੋ ਜੂਗੀ। ਤੇ ਸਾਰੇ ਜਣੇ ਨਾ ਠੰਡ ਤੇ ਜ਼ਰੂਰ ਬਚੋ, ਆਪਣੇ ਬੱਚਿਆਂ ਨੂੰ ਵੀ ਬਚਾ ਕੇ ਰੱਖੋ। ਹੁਣ ਪਤਾ ਕੀ ਚੱਕਰ ਹੈ, ਇਹਨੂੰ ਤਾਂ ਸਾਹ ਦੀ ਦਿੱਕਤ ਵੀ ਰਹਿੰਦੀ ਹੈ ਨਾ, ਪਰ
ਟੀਕੇ ਲਵਾਣੇ ਨੇ ਗੱਗੀ ਤੇਰੇ। ਹੈ।
ਚਾਰ ਟੀਕੇ ਲੱਗੇ।
ਆਪਣੇ ਬੱਚਿਆਂ ਨੂੰ ਜ਼ਰੂਰ ਠੰਡ ਤੇ ਬਚਾਓ, ਕਿਉਂਕਿ ਆਂਦੀ ਔਰ ਜਾਂਦੀ ਠੰਡ ਹੀ ਜ਼ਿਆਦਾ
ਸਵਾਹ ਲੱਗੇ ਝੂਠੇ ਹੀ, ਤੂੰ ਟੀਕੇ ਲਵਾ ਲੈਂਦਾ।
ਇੱਕ ਟੀਕਾ ਲੱਗਿਆ।
ਨੁਕਸਾਨ ਕਰਦੀਆਂ ਹੁੰਦੀਆਂ ਨੇ, ਹੈ ਨਾ।
ਇਹ ਸਾਡਾ ਤਾਂ ਟੀਕਾ ਨਹੀਂ ਲੱਗਿਆ ਕਦੇ।
ਇੱਕ ਟੀਕਾ।
ਇਹ ਤਾਂ ਵਿਚਾਰਾ ਗਰਮੀ ਦੇ ਵਿੱਚ ਵੀ ਹੈ ਨਾ, ਇਹਦਾ ਸਾਹ ਰੁਕ ਜਾਂਦਾ।
ਹਾਂ, ਇਹ ਟੀਕਾ ਲਵਾਉਣਾ ਤਾਂ।
ਤੇ ਹੁਣ ਤਾਂ ਚਲੋ ਹੈ ਹੀ ਠੰਡ, ਹੁਣ ਤੇ ਰੁਕਣਾ ਹੀ ਸੀਗਾ।
ਟੀਕਾ ਲਵਾ ਕੇ ਰਾਜੀ।
ਜੋ ਟੀਕਾ ਲੱਗੇ ਤੇ ਛੇਤੀ ਆਰਾਮ ਆਣਾ ਦਾ।
ਤੇ ਠੰਡ ਨੇ ਬਹੁਤ ਬੁਰਾ ਹਾਲ ਕੀਤਾ ਪਿਆ।
ਹਨਾ ਗੱਗੀ?
ਕੱਲ੍ਹ ਅਸੀਂ ਕੀਰਤਨ ਤੇ ਗਏ ਸੀਗੇ ਹਨਾ, ਉੱਥੇ ਕੀਰਤਨ ਤੇ ਨਾ ਉਹਨਾਂ
ਕਿ ਆਜ ਮੰਗਲਵਾਰ ਹੈ, ਗੱਗੀ ਕੋ
ਰਾਤ ਹੀ
ਨੇ ਏਸੀ
ਬੁਖਾਰ ਹੈ।
ਖਰਚਾ ਭੈਣ ਬਾਰਾਂ ਮਹੀਨੇ।
ਚਲਾ ਦਿੱਤਾ ਸੀਗਾ, ਉਹਦੇ ਨਾਲ ਨਾ ਮੈਂ ਤੇ ਗਰਮ ਸਰਦ ਹੋ ਗਈ ਤੇ ਮੇਰਾ ਤਾਂ ਬਹੁਤ ਬੁਰਾ ਹਾਲ ਰਿਹਾ, ਰਾਤ ਵੀ ਨਹੀਂ ਮੈਂ ਤਾਂ ਸੁੱਤੀ।
ਗੱਗੀ ਕਹਿ ਕਿ आज मंगलवार है, गग्गी को बुखार है, गग्गी गया डॉक्टर पास, डॉक्टर ने लगाई सुई, गग्गी बोला उई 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 उई।
ਤੇ ਚਲੋ ਤੁਸੀਂ ਸਾਰੇ ਜਣੇ ਆਪਣਾ ਨਾ ਧਿਆਨ ਰੱਖਿਓ ਤੇ ਬੱਚਿਆਂ ਦਾ ਵੀ ਧਿਆਨ ਰੱਖਿਓ। ਤੇ ਮੈਂ ਤਾਂ ਆਪ ਹੈ ਨਾ, ਮੈਂ ਕਿਹਾ ਮੈਂ ਕਿਹਾ ਚਲੋ ਮੈਂ ਵੀ ਭਾਫ ਭੂਫ ਜਿਹੀ ਲੈ
ਉਹ ਦੂਏ ਬੂਟ ਨਾ ਪਾਈ, ਇਹ ਤਾਂ ਪੁਰਾਣੇ ਆ।
ਕਿਹੜੇ?
ਲੈਂਦੀ ਹਾਂ, ਤਾਂ ਇਹ ਕਹਿੰਦੇ
ਹਾਂ।
ਇਹ ਪੁਰਾਣੇ ਧੋ ਕੇ ਸਾ ਹੋ ਜਾਣੇ।
ਇਹਦੇ ਨਾਲ ਨੱਕ ਥੋੜ੍ਹੀ ਨਾ ਖੁੱਲ੍ਹਣਾ ਤੇ ਛਾਤੀ 'ਤੇ, ਪਰ ਮੈਂ ਫਿਰ ਵੀ ਲੈ ਲੈਣੀ ਆ, ਕੀ ਪਤਾ ਹੁੰਦਾ ਠੀਕ ਹੋ ਹੀ ਜਾਵਾਂ ਮੈਂ ਵੀ।
ਉਹ ਨਵੇਂ ਆ ਬੂਟ ਜਮਾਂ।
ਇਹ ਧੋਣੇ ਵਾਲੇ ਹੈ।
ਮੈਂ ਨਵੇਂ ਬੂਟ ਲਿਆਣੇ।
ਤੇ ਮੈਂ ਕੀਰਤਨ ਦੀ ਵੀਡੀਓ ਵੀ ਜੋੜ ਦੂੰਗੀ ਵਿੱਚ, ਕੀਰਤਨ ਤੇ ਗਏ ਸੀਗੇ ਨਾ ਅਸੀਂ, ਤੇ ਮੈਂ ਉਹ ਵੀ ਜੋੜ ਦੂੰਗੀ।
ਮੈਂ ਆਪਣੇ ਪੁੱਤ ਨੂੰ ਨਾ ਵੀ ਪੁੱਤ ਮੇਰੇ ਕੋਲ ਤਾਂ ਰਹੇ ਦੋ ਤਿੰਨ ਸੌ ਰੁਪਇਆ ਗਿਆ।
ਹਾਂ, ਦੋ ਸੌ ਅੱਸੀ ਰੁਪਏ ਰਹਿ ਜਾਣੇ।
ਚਲੋ ਠੀਕ ਹੈ, ਚੰਗਾ।
ਢਾਈ ਸੌ ਰੁਪਇਆ ਮੇਰੇ ਕੋਲ। ਮੈਂ ਨੀ, ਮੈਂ ਕੁਛ ਵੀ ਨਹੀਂ ਹੋਣਾ ਹਨੀ। ਉਹ ਜਾ ਉਹਨਾਂ ਦੀ ਸ- ਠਹਿਰ ਕੇ ਨੂੰ ਜਾ, ਠੀਕ ਹੋ ਜਾਊਗਾ ਨਾ ਸ਼ਾਮ ਨੂੰ। ਬਾਹਰ ਉਹਨਾਂ ਦੇ ਸੂਟ ਫੜਾਇਆ ਹੀ ਨਾਲੇ ਜਿਹੜੀ ਆਹ ਹੈ ਬਬੀਤਾ ਉਹਨਾਂ ਦਾ, ਇਹਨਾਂ ਤੇ ਸੱਤ ਸੌ ਰੁਪਇਆ ਬਣਦਾ ਉਹਨਾਂ ਦਾ, ਸੱਤ ਸੌ ਉਹਨਾਂ ਦਾ, ਨੀਲਮ ਦੇ ਤੇ ਦੋ ਸੌ ਰੁਪਇਆ ਲੈ ਕੇ ਆਣਾ, ਠੀਕ ਹੈ। ਤੇ ਤੋਸ਼ੀ ਤੇ ਵੀ ਲੈਣਾ ਢਾਈ ਤਿੰਨ ਸੌ ਰੁਪਇਆ ਜਿਹੜਾ ਵੀ ਦਊਗਾ।
ਗੀਤਾ ਦੇ ਗਈ ਸਲਾਈ?
ਗੀਤਾ ਨੇ ਪਿੰਡ ਤੇ ਆ ਕੇ ਦੇਣੀ। ਅੱਜ ਅਸੀਂ ਗੱਗੀ ਦੇ ਮੂੰਹ ਪਰੇ ਵਲੌਗ ਬਣਾਉਣਾ, ਗੱਗੀ ਦਾ ਕੱਲਾ। ਮੈਂ ਵੀ ਲੈ ਲੈਣੀ, ਮੈਂ ਵੀ ਲੈ ਲਵਾਂ ਇਹ, ਮੈਂ ਵੀ ਲੈ ਲਵਾਂ। ਰਾਤ ਮੈਨੂੰ ਸਾਹ ਹੀ ਨਹੀਂ ਥਾ ਆਉਂਦਾ। ਲੈ ਪਹਿਲੇ ਇਹ ਪੂਰੀ ਕੰਪਲੀਟ ਕਰ ਚੱਲ। ਹੈ, ਮੈਂ ਵੀ ਲੈ ਲਵਾਂ। ਸੁਣਿਓ ਜੀ।
ਦੁਕਾਨ ਤੋਂ ਥੋੜੀ ਹੁੰਦੀ ਹੈ।
ਅੱਛਾ।
ਮੈਂ ਨੱਕ ਖੋਲ ਲੈਂਦਾ। ਹਾਂ, ਨੱਕ ਖੋਲ ਲੈਂਦਾ ਇਹਦੇ ਨਾਲ।
ਗਾਇਜ਼, ਹਮ ਦੋਨੋਂ ਬਿਮਾਰ ਹੋ ਗਏ ਹੈ। ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮੈਂ ਤੇ ਮੇਰਾ ਬੇਟਾ ਬਿਮਾਰ ਹੋ ਗਏ ਹਾਂ। ਪਤਾ ਨਹੀਂ ਕਿੱਦਾਂ ਭਾਫ ਲੈ ਲੈਂਦੇ। ਛਾਤੀ ਜਾਮ ਹੋ ਗਈ, ਜ਼ੁਕਾਮ। ਤੇ ਜੇ ਅਸੀਂ ਅਹ, ਜਿਵੇਂ ਠੀਕ ਹੋ ਗਈ ਤਾਂ ਤਾਂ ਮੈਂ ਬਲੌਗ ਪਾਉਂਗੀ, ਨਹੀਂ ਨਹੀਂ ਮੈਂ ਪਾਉਣਾ, ਠੀਕ ਹੈ। ਤੁਸੀਂ ਸਾਰੇ ਜਿਹੜੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਖਿਰ ਪੰਜਾਬੀ ਹੋ, ਪੰਜਾਬੀ ਦੇ ਕੰਮ ਆਉਂਦਾ ਹੁੰਦਾ, ਠੀਕ ਹੈ।
ਭਾਫਾਂ ਨਿਕਲਦੀਆਂ ਨੇ। ਅੱਜ ਮੈਂ ਕੋਈ ਕੰਮ ਨਹੀਂ ਕੀਤਾ, ਪਈ ਆ, ਨਾ ਮੈਂ ਝਾੜੂ ਮਾਰਿਆ, ਨਾ ਮੈਂ ਭਾਂਡੇ ਧੋਤੇ। ਬਹੁਤ ਤਬੀਅਤ ਖਰਾਬ ਹੋ ਗਈ ਹੈ, ਨਲੀਆਂ ਲੱਗ ਗਈਆਂ। ਹੁਣ ਤੁਹਾਡੇ ਨਾਲ ਗੱਲਾਂ ਕੌਣ ਮਾਰੂਗਾ ਜੇ ਮੈਂ ਬਿਮਾਰ ਹੋ ਗਈ? ਦੱਸਿਓ, ਜੇ ਮੈਨੂੰ ਕੁਛ ਹੋ ਗਿਆ ਮਤਲਬ ਫਿਰ ਤੁਹਾਡੇ ਨਾਲ ਗੱਲਾਂ ਕੌਣ ਮਾਰੂਗਾ? ਇਹ ਆ ਕੰਧ ਦੇਖੀ, ਰੰਗ ਖਰਾਬ ਹੋ ਗਿਆ ਨਾ ਉੱਤੇ ਤੇ, ਕਲੀ ਵਾਲੇ ਨੇ ਚੰਗੀ ਤਰ੍ਹਾਂ ਰੰਗ ਨਹੀਂ ਕੀਤਾ। ਗਾਇਸ, ਤੁਸੀਂ ਦੁਆ ਕਰਿਓ ਕਿ ਮੇਰਾ ਬੇਟਾ ਜਲਦੀ ਜਲਦੀ ਠੀਕ ਹੋ ਜਾਵੇ। ਮੈਂ ਤਾਂ ਚੱਲ ਆਪ ਹੀ ਹੋ ਜੂਗੀ ਠੀਕ। ਮੈਨੂੰ ਤਾਂ ਨਾ ਡਰ ਹੀ ਲੱਗਦਾ ਰਹਿੰਦਾ ਕਿਤੇ ਫਟ ਹੀ ਨਾ ਜਾਵੇ ਇਹ ਸਿਆਪਾ ਖਾਨਾ ਜਿਹਾ। ਤੇ ਬਸ ਇੰਨਾ ਹੀ ਵਲੌਗ ਬਣਾਉਣਾ, ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ? ਸਪੋਰਟ ਕਰ ਦਿਓ ਪਲੀਜ਼। ਚੰਗਾ, ਬਾਅਦ ਵਿੱਚ ਕੱਲ੍ਹ ਨੂੰ ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। ਅੱਜ ਲਈ ਇੰਨਾ ਹੀ ਬਸ, ਕਿਉਂਕਿ ਕੰਮ ਕੁੰਮ ਤੇ ਕੀਤਾ ਨਹੀਂ ਹੈਗਾ ਮੈਂ, ਵਲੌਗ ਵੀ ਕਾਹਦਾ ਬਣਾਉਣਾ ਸੀਗਾ, ਠੀਕ ਹੈ? ਸਾਹ ਨਹੀਂ ਆਉਂਦਾ ਪਿਆ। ਚੰਗਾ ਬਾਈ, ਸਤਿ ਸ਼੍ਰੀ ਅਕਾਲ। ਸਾਰੇ ਧਿਆਨ ਰੱਖਿਓ, ਠੰਡ ਤੇ ਬਚੋ। ਆਉਂਦੀ ਔਰ ਜਾਂਦੀ ਠੰਡ ਹੀ ਬੰਦੇ ਨੂੰ ਫੜ ਲੈਂਦੀ ਹੁੰਦੀ ਹੈ, ਠੀਕ ਹੈ? ਮੈਨੂੰ ਆਉਂਦੀ ਠੰਡ ਨੇ ਫੜ ਲਿਆ। ਕੱਪੜੇ ਕੁੱਪੜੇ ਪਾ ਕੇ ਰੱਖਿਆ ਕਰੋ, ਪਸੀਨੇ ਵੀ ਨਾ ਕੱਢੋ, ਵਿਆਹਾਂ 'ਚ ਟੌਰ ਕੱਢ ਕੇ ਨਾ ਜਾਓ। ਚੰਗਾ ਬਾਏ, ਠੀਕ ਹੈ, ਚੰਗਾ ਬਾਏ, ਟਾਟਾ।
ਸਾਡੇ ਘਰ ਖੁਸ਼ੀਆਂ ਦਾ ਅੱਜ ਦਿਨ ਆਇਆ ਏ, ਸਾਡੇ ਘਰ ਖੁਸ਼ੀਆਂ ਦਾ ਅੱਜ। ਉਹ ਛੰਦ ਬਣਾ ਕੇ ਆਈਏ ਜਾਈਏ ਝੰਡੇ ਅੱਗੇ ਤਾਈ, ਅਗਲਾ ਸੱਦਵੇ ਤਾਂ ਸੁਣਾਵਾਂ ਵੇਲਾ ਪਾਵੇ ਤਾਈ, ਤਾਈ ਨੱਚਦੀ ਆਵੇ, ਤਾਈ ਤਾਈ ਬਣ ਜਾਵੇ, ਤਾਈ ਸ਼ਗਨ ਮਨਾਵੇ। ਆਜੋ ਆਜੋ ਤਾਈ ਜੀ, ਆਜੋ ਆਜੋ ਤਾਊ ਜੀ, ਆਜੋ ਆਜੋ ਤਾਈ ਜੀ, ਆਜੋ ਆਜੋ ਤਾਊ ਜੀ। ਕਿੱਥੇ ਗਈਆਂ ਤਾਈ ਤਾਊ? ਓ ਆਜੋ ਆਜੋ ਤਾਈ ਜੀ, ਆਜੋ ਆਜੋ ਤਾਊ ਜੀ, ਸਾਡੇ ਘਰ ਖੁਸ਼ੀਆਂ ਦਾ ਅੱਜ ਦਿਨ ਆਇਆ ਏ, ਸਾਡੇ ਘਰ ਖੁਸ਼ੀਆਂ ਦਾ ਅੱਜ ਦਿਨ ਆਇਆ। ਓਏ ਤਾਈ ਨੱਚਦੀ ਆਵੇ, ਤਾਈ ਸ਼ਗਨ ਮਨਾਵੇ। ਨੱਚੋ ਨੱਚੋ ਤਾਈ ਜੀ, ਨੱਚੋ ਨੱਚੋ ਤਾਈ ਜੀ, ਸਾਡੇ ਘਰ ਖੁਸ਼ੀਆਂ ਦਾ ਅੱਜ ਦਿਨ ਆਇਆ ਏ, ਸਾਡੇ ਘਰ ਖੁਸ਼ੀਆਂ ਦਾ ਅੱਜ ਦਿਨ ਆਇਆ ਏ। ਛੰਦ ਪਰਾਗੇ ਆਈਏ ਜਾਈਏ ਛੰਦੇ ਅੱਗੇ ਭੂਆ, ਅਗਲਾ ਸ਼ਗਨ ਤਾਂ ਸੁਣਾਵਾਂ ਵੇਲਾ ਪਾਵੇ ਭੂਆ, ਭੂਆ ਨੱਚਦੀ ਆਵੇ, ਭੂਆ ਸ਼ਗਨ ਮਨਾਵੇ। ਛੰਦ ਪਰਾਗੇ ਆਈਏ ਜਾਈਏ ਮੰਗੀ ਨਹੀਂ ਮੰਨਿਆ ਨਾ ਜਾ, ਓ ਰਸਤੇ 'ਚ ਮਾਂ ਮਿਲ, ਓ ਰਸਤੇ 'ਚ ਮਾਂ ਮਿਲ ਗਈ, ਓ ਰਸਤੇ 'ਚ ਮਾਂ ਮਿਲ ਗਈ, ਓ ਰਸਤੇ 'ਚ ਮਾਂ। ਬੋਲੀ ਸੱਚੇ ਦਰਬਾਰ ਕੀ।
ਆਈਏ, ਇੱਕ ਵਾਰ ਸਾਰੇ ਆਪਣੇ ਆਪਣੇ ਸਥਾਨ ਤੇ ਖੜੇ ਹੋ ਜਾਈਏ। ਆਈਏ।